ਹਰ ਖੇਤਰ ਦੀ ਖਬਰ, ਹਰ ਵਰਗ ਦੀ ਖਬਰ, ਤੁਸੀਂ ਦੇਖ ਰਹੇ ਹੋ ਨਿਰੋਲ ਮਾਲਵਾ ਫਟਾਫਟ ਨਿਊਜ਼ ਚੈਨਲ ਰਾਮਪੁਰਾ ਫੂਲ।
ਪਿਛਲੇ ਪੰਜ ਦਹਾਕਿਆਂ ਤੋਂ ਨਹਿਰੀ ਵਿਭਾਗ ਦੀ ਥਾਂ ਤੇ ਖੋਖੇ ਰੱਖ ਕੇ ਆਪਣਾ ਪਰਿਵਾਰ ਪਾਲ ਰਹੇ ਲੋਕਾਂ ਤੇ ਉਸ ਸਮੇਂ ਗਾਜ ਡਿੱਗੀ ਜਦੋਂ ਸਰਕਾਰ ਦੇ ਪੀਲੇ ਪੰਜੇ ਨੇ ਉਹਨਾਂ ਦੇ ਰੁਜ਼ਗਾਰ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਨਹਿਰੀ ਵਿਭਾਗ ਵੱਲੋਂ ਸਵੇਰੇ ਪੰਜ ਵਜੇ ਦੇ ਕਰੀਬ ਭਾਰੀ ਪੁਲਿਸ ਫੋਰਸ ਨਾਲ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਦੇ ਕੁਟੀਆ ਪੁਲ ਤੋਂ ਲੈ ਕੇ ਜੋੜੇ ਪੁਲ ਤੱਕ ਕੀਤੇ ਨਜਾਇਜ਼ ਕਬਜ਼ੇ ਹਟਾਏ ਗਏ, ਜਿਸ ਵਿੱਚ ਤਕਰੀਬਨ ਇੱਕ ਦਰਜਨ ਦੁਕਾਨਾਂ ਤੇ ਦੋ ਮੰਦਰ ਇਸ ਦੀ ਚਪੇਟ ਵਿੱਚ ਆਏ। ਇਸ ਕਾਰਵਾਈ ਦੌਰਾਨ ਬੇਸ਼ੱਕ ਲੋਕਾਂ ਵੱਲੋਂ ਵਿਰੋਧ ਕਰਦਿਆਂ ਸਮਾਨ ਚੁੱਕਣ ਤੇ ਦੀਵਾਲੀ ਦੇ ਤਿਉਹਾਰ ਤੱਕ ਦੀ ਮੋਹਲਤ ਮੰਗੀ ਗਈ, ਪਰ ਨਹਿਰੀ ਵਿਭਾਗ ਨੇ ਅਧਿਕਾਰੀਆਂ ਵੱਲੋਂ ਉਹਨਾਂ ਦੀ ਇੱਕ ਨਾ ਸੁਣੀ ਗਈ। ਅਧਿਕਾਰੀਆਂ ਵੱਲੋਂ ਕਾਰਵਾਈ ਨੂੰ ਅੰਜਾਮ ਦਿੰਦਿਆਂ ਹੋਰ ਸਮਾਂ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਸਾਬਕਾ ਕੈਬਨਿਟ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੁਕਾਨਦਾਰਾਂ ਨੂੰ ਹੌਸਲਾ ਦਿੰਦੇ ਹੋਏ ਮਲਵੇ ਵਿੱਚੋਂ ਵੋਟਾਂ ਲੱਭਦੇ ਹੋਏ ਦਿਖਾਈ ਦਿੱਤੇ। ਇਸ ਮੌਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਦੁਕਾਨਦਾਰਾਂ ਵੱਲੋਂ ਕਿਹਾ ਗਿਆ ਕਿ ਨਜਾਇਜ਼ ਕਬਜ਼ੇ ਕਰਵਾਉਣ ਵਾਲੇ ਲੀਡਰਾਂ ਅਤੇ ਸਰਕਾਰੀ ਵਿਭਾਗਾਂ ਦੇ ਕਰਮਚਾਰੀਆਂ ਖਿਲਾਫ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਨਹਿਰੀ ਵਿਭਾਗ ਵੱਲੋਂ ਕੀਤੀ ਗਈ ਇਸ ਕਾਰਵਾਈ ਦੌਰਾਨ ਤੋੜੇ ਗਏ ਸ਼ਿਵ ਮੰਦਰ ਦੇ ਰੋਸ ਵਿੱਚ ਸਮੂਹ ਕਾਵੜ ਸੰਘ ਵੱਲੋਂ ਵੀ ਵਿਰੋਧ ਕਰਦਿਆਂ ਇਸ ਮੁੱਦੇ ਨੂੰ ਲੈ ਕੇ ਐਮਰਜੈਂਸੀ ਮੀਟਿੰਗ ਬੁਲਾਈ ਗਈ ਅਤੇ ਸੰਘਰਸ਼ ਨੂੰ ਤੇਜ਼ ਕਰਨ ਦੀ ਚੇਤਾਵਨੀ ਕੀਤੀ ਗਈ।
ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਜੋ ਰਾਮਪੁਰਾ ਫੂਲ ਦੇ ਵਿੱਚ ਇੱਕ ਬਹੁਤ ਹੀ ਵੱਡੀ ਮੰਦਭਾਗੀ ਘਟਨਾ ਜੋ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਹ ਵਾਪਰੀ ਹੈ, ਸਾਡੇ ਗਣਪਤੀ ਕਾਵੜ ਸੰਘ ਜੋ ਕਿ ਜੌੜੇ ਪੁਲਾਂ ਦੇ ਉੱਪਰ ਭੋਲੇ ਸ਼ੰਕਰ ਜੀਆਂ ਦਾ ਮੰਦਿਰ ਸਥਾਪਿਤ ਸੀ, ਉਹਨਾਂ ਨੂੰ ਇੱਕ ਪੀਲੇ ਪੰਜੇ ਦੇ ਨਾਲ ਉਹ ਆਪਣਾ ਖੰਡਿਤ ਕੀਤਾ ਗਿਆ ਹੈ। ਇਹ ਜਿਹੜੀ ਘਟਨਾ ਬਹੁਤ ਮੰਦਭਾਗੀ ਹੈ। ਸਮੂਹ ਕਾਵੜ ਸੰਘ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਹੈ। ਅੱਜ ਉਸ ਵਿਸ਼ੇ ਤੇ ਸਮੂਹ ਕਾਵੜ ਸੰਘ ਦੀ ਮੀਟਿੰਗ ਵੀ ਹੋਈ ਹੈ ਔਰ ਜੋ ਅਸੀਂ ਅਗਲੀ ਕਾਰਵਾਈ ਕਰਨ ਵਾਸਤੇ ਕੱਲ੍ਹ ਨੂੰ ਇੱਕ ਭਰਵੀਂ ਮੀਟਿੰਗ ਹੈਗੀ, ਉਹ ਦੁਰਗਾ ਸੇਵਾ ਦਲ ਦੇ ਵਿੱਚ ਰੱਖੀ ਗਈ ਹੈ। ਉਹਦੇ ਵਿੱਚ ਜੋ ਵੀ ਫੈਸਲਾ ਹੋਵੇਗਾ ਉਹ ਸਾਰਾ ਹੀ ਸਮੂਹ ਕਾਵੜ ਸੰਘ ਰਲ ਕੇ ਕੱਲ੍ਹ ਨੂੰ ਲਵੇਗਾ ਵੀ ਅਸੀਂ ਉਹ 'ਤੇ ਕੀ ਐਕਸ਼ਨ ਲੈਣਾ ਹੈ, ਉਹ ਕੱਲ੍ਹ ਦੀ ਮੀਟਿੰਗ ਦੇ ਵਿੱਚ ਫੈਸਲਾ ਕਰਾਂਗੇ।
ਅ, ਮੇਰਾ ਨਾਮ ਗੁਰਦਿੱਤਪਾਲ ਸਿੰਘ, ਉਪ ਮੰਡਲ ਅਫਸਰ, ਸ਼ਹਿਣਾ ਕਨਾਲ ਸਬ ਡਿਵੀਜ਼ਨ ਰਾਮਪੁਰਾ ਫੂਲ। ਇਹ ਜੀ ਅੱਜ ਇਹ ਆ ਵੀ ਇਹ ਜਿਹੜੇ ਆਪਣੇ ਸਾਰੇ ਲੋਕ ਬੈਠੇ ਜੀ, ਇਹਨਾਂ ਵੱਲੋਂ ਇੱਥੇ ਫੂਲ ਜਵਾਹੇ ਦੀ ਅ, ਕੁਟੀਆ ਪੁਲ ਤੋਂ ਲੈ ਕੇ ਜੋੜੇ ਪੁਲ ਤੱਕ ਸਾਰਾ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਜਿਹਦੇ ਬਾਬਤ ਇਹਨਾਂ ਨੂੰ ਪਹਿਲਾਂ ਕੋਰਟ 'ਚ ਫੈਸਲਾ ਹੋਇਆ।
ਐਕਸੀਅਨ ਸਾਹਿਬ ਦੀ ਕੋਰਟ ਵਿੱਚ ਇਹਨਾਂ ਦਾ ਫੈਸਲਾ ਜਿਹੜਾ ਇਹਨਾਂ ਦੇ ਅਗੇਂਸਟ ਫੈਸਲਾ ਹੋਇਆ, ਉਸ ਤੋਂ ਬਾਅਦ ਇਹਨਾਂ ਨੂੰ ਉੱਠਣ ਵਾਸਤੇ ਟਾਈਮ ਦਿੱਤਾ ਗਿਆ ਸੀ। ਪੰਦਰਾਂ ਪੰਜ ਨੂੰ ਇਹ ਫੈਸਲਾ ਹੋਇਆ ਸੀਗਾ। ਉਸ ਤੋਂ ਬਾਅਦ ਇਹਨਾਂ ਨੂੰ ਉੱਠਣ ਵਾਸਤੇ ਪੰਦਰਾਂ ਦਿਨ ਦਾ ਟਾਈਮ ਦਿੱਤਾ ਗਿਆ ਸੀਗਾ। ਇਹਨਾਂ ਨੂੰ ਮਿਲ ਕੇ ਦੱਸਿਆ ਗਿਆ ਕਿ ਫੈਸਲਾ ਸਾਹ ਦੱਸਿਆ ਤੁਸੀਂ ਖਾਲੀ ਕਰਨਾ ਹੈ, ਤੇ ਇਹਨਾਂ ਵੱਲੋਂ ਮਤਲਬ ਕੁਝ ਦਿਨ ਦੀ ਮੋਹਲਤ ਮੰਗੀ ਗਈ ਮਹਿਕਮੇ ਵੱਲੋਂ, ਉਹ ਵੀ ਇਹਨਾਂ ਨੂੰ ਦਿੱਤੀ ਗਈ। ਤੇ ਉਹ ਤੋਂ ਬਾਅਦ ਜਦੋਂ ਇਹਨਾਂ ਵੱਲੋਂ ਖਾਲੀ ਨਹੀਂ ਕੀਤਾ ਗਿਆ ਤਾਂ ਜੋ ਸਰਕਾਰ ਦੇ ਹੁਕਮ ਸੀਗੇ ਖਾਲੀ ਕਰਾਉਣ ਦੇ, ਉਹਨਾਂ ਅਨੁਸਾਰ ਜਿਹੜੀ ਸਰਕਾਰ ਵੱਲੋਂ ਬਣਦੀ ਕਾਰਵਾਈ ਆ ਉਹ ਸਾਰੇ ਨੂੰ ਕੀਤੀ ਗਈ ਹੈ ਜੀ।
जिसके पास वोट ज्यादा वो जीतेगा लोकतंत्र में, जिसके वोट कम वो लोकतंत्र में हार जाएगा। यहां तुम्हारी अहिंसा काम नहीं आएगी, यहां शाकाहार काम नहीं आएगा, यहां एक इंडिया, बे इंडिया, ते इंडिया, चौर इंडिया, पंच इंडिया काम नहीं आएंगे। इस लोकतंत्र की पद्धति में तुम्हारी सामायिक, तुम्हारा प्रतिक्रमण, तुम्हारी तपस्या, तुम्हारी नौकारसी, चौविहार काम नहीं आएगा। चुटकियों में उड़ जाओगे। याद रखना, इसी प्रकार संख्या कम हुई तो कभी गांवों में और फिर कभी शहरों में एकांत में दिन के उजाले में कोई भी रिवॉल्वर लेकर या तलवार लेकर तुम्हारे घर के वहां आएगा, दरवाजा खुलवाएगा, तुम्हारी खूबसूरत किसी लड़की को या बहू को उठाएगा तुम्हारे सामने, और जिंदा रहने के लिए तुम्हें यूं का यूं उसको सौंप देना पड़ेगा कि ले जाओ, यूज करो, बस हमको जिंदा रखो। इस प्रकार आपकी बहन बेटियां उठाई जाएगी। वो दिन भी आएगा, उस दिन मैं जिंदा नहीं होऊंगा। जो अठारह के हो, बीस के हो, पच्चीस के हो, उस दिन मुझे बहुत याद करोगे और मेरे फोटो पर फूल चढ़ाओगे। उस दिन मैं फरिश्ता बन जाऊंगा। आज मैं जरूर उल्टा सुल्टा बोलता हूं, तीखा बोलता हूं, किसी का नहीं सुनता हूं कहा जाएगा, लेकिन हकीकत कह रहा हूं, यह सच है, रियल में, कि जब संख्या कम होती है तो मत्स्य गलागल न्याय होता है। मत्स्य गलागल न्याय। हर बड़ी मछली छोटी मछली को खा जाती है, बड़ा मगरमच्छ छोटी मछलियों को खा जाता है, बड़ा आदमी छोटे आदमी को खा जाता है, बड़ा व्यापारी छोटे व्यापारी को खा जाता है, सत्ता वाला आदमी कमजोर आदमी को दबा देता है, बड़ा भाई छोटे भाई कमजोर भाई को दबा देता है। ये मत्स्य गलागल न्याय है। जैसे ही आपकी संख्या कम हुई, आपका वजूद कम हुआ, आपकी पकड़ कम हुई, आपकी स्ट्रेंथ कम हुई, तो दूसरे लोग आपको खा जाएंगे। आज यही हो रहा है।